ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਵੀ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਆਪਣੇ ਫੇਸ ਤੇ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਤੁਹਾਡੇ ਦੇ ਬਹੁਤ ਹੀ ਕੰਮ ਦੀ ਵੀਡੀਓ ਹੋਣ ਵਾਲੀ ਆ, ਕਿਉਂਕਿ ਆਪਾਂ ਬਹੁਤ ਹੀ ਵਧੀਆ, ਬਹੁਤ ਚੰਗੀ ਚੀਜ਼ ਤੁਹਾਨੂੰ ਜਿਹੜੀ ਆ ਅੱਜ ਦੱਸਣ ਲੱਗੇ ਆ, ਜਿਹੜੀ ਕਿ ਤੁਹਾਡੇ ਚਿਹਰੇ ਤੋਂ ਜਿਹੜੇ ਕਿਸੇ ਵੀ ਤਰ੍ਹਾਂ ਦੇ ਦਾਗ ਆ ਉਹਨਾਂ ਨੂੰ ਖਤਮ ਕਰ ਦੇਵੇਗੀ ਤੇ ਨਾਲ ਦੀ ਨਾਲ ਜਿਹੜਾ ਤੁਹਾਡਾ ਚਿਹਰਾ ਇੱਕਦਮ ਚੰਦ ਵਾਂਗ ਚਮਕੂਗਾ ਤੇ ਨਾਲ ਦੀ ਨਾਲ ਤੁਹਾਡੇ ਜਿਹੜਾ ਸਕਿਨ ਦਾ ਰੰਗ ਆ ਉਹ ਵੀ ਦੋ ਤੋਂ ਤਿੰਨ ਟੋਨ ਜਿਹੜਾ ਵਾ ਇੱਕਦਮ ਫੇਅਰ ਹੋ ਜਾਊਗਾ। ਤੇ ਨਾਲ ਇਸ ਤੋਂ ਜ਼ਿਆਦਾ ਜਿਹੜਾ ਫਾਇਦਾ ਹੋਣ ਵਾਲਾ ਉਹ ਵਾ ਸਾਡੀ ਸਕਿਨ ਨੂੰ, ਜੇ ਤੁਹਾਡੀ ਲੂਸ ਸਕਿਨ ਵਾ ਤੇ ਉਹ ਵੀ ਟਾਈਟ ਹੋ ਜਾਊਗੀ। ਤੁਸੀਂ ਕਰਨਾ ਕੀ ਆ ਤੇ ਕਿਹੜੀ ਕਿਹੜੀ ਚੀਜ਼ ਲੈਣੀ ਤੇ ਕਿਵੇਂ ਲਗਾਉਣੀ ਆ, ਇਹ ਆਪਾਂ ਤੁਹਾਨੂੰ ਦੱਸਦੇ ਆ। ਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਵਿਖਾ ਦਈਏ ਕਿ ਆਪਾਂ ਕਿਹੜੀ ਕਿਹੜੀ ਚੀਜ਼ ਲਈ ਆ ਤੇ ਕਿਸ ਤਰ੍ਹਾਂ ਆਪਾਂ ਇਸ ਦਾ ਇਸਤੇਮਾਲ ਕਰਨਾ ਵਾ। ਇੱਧਰ ਜਿਹੜਾ ਆਪਾਂ ਇਹ ਵਾਲਾ ਜਿਹੜਾ ਵਾ ਆਪਾਂ ਜੈਫਲ ਲਿਆ ਵਾ, ਠੀਕ ਆ। ਇਹਨੂੰ ਤੁਸੀਂ ਨਕਲੇ ਦਾ ਵਾ ਇਸ ਤਰ੍ਹਾਂ ਇਹਦੇ ਤੇ ਰਗੜਨਾ ਵਾ। ਜੇ ਤੁਹਾਡੇ ਤੋਂ ਇਸ ਤਰ੍ਹਾਂ ਦੀ ਚਿੱਕ ਨਹੀਂ ਆ ਰਗੜਨ ਵਾਲੀ ਤੇ ਤੁਸੀਂ ਉਹਨੂੰ ਕਿਸੇ ਵੀ ਪੱਥਰ ਤੇ, ਕਿਸੇ ਵੀ ਚੀਜ਼ ਤੇ ਰਗੜ ਸਕਦੇ ਆ, ਜਾਂ ਫਿਰ ਤੁਹਾਡੇ ਕੋਲ ਚੱਪਣੀ ਆ ਉਹਦੇ 'ਤੇ ਵੀ ਰਗੜ ਸਕਦੇ, ਜਿਸ ਤਰ੍ਹਾਂ ਘੜੇ ਤੇ ਦੇਣ ਵਾਲੀ ਹੁੰਦੀ ਚੱਪਣੀ, ਤੁਸੀਂ ਉਹ 'ਚ ਵੀ ਇਹਨੂੰ ਰਗੜ ਸਕਦੇ ਆ। ਉਸ ਤੋਂ ਇਲਾਵਾ ਆਪਾਂ ਜਿਹੜੀ ਲਈ ਆ ਉਹ ਵਾ ਆਪਾਂ ਲਈ ਜਿਹੜੀ ਫਟਕੜੀ ਪੀਸੀ ਹੋਈ, ਆਪਾਂ ਲਿਆ ਵਾ ਬਦਾਮ ਤੇਲ ਯਾਨੀ ਕਿ ਬਦਾਮ ਰੋਗਨ। ਇੱਧਰ ਆਪਾਂ ਥੋੜ੍ਹਾ ਜਿਹਾ ਦੁੱਧ ਲਿਆ ਵਾ। ਦੁੱਧ ਦੀ ਆਪਾਂ ਕਿਸ ਤਰ੍ਹਾਂ ਮਦਦ ਕਰਨੀ ਆ, ਦੁੱਧ ਜਿਹੜਾ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਬੂੰਦਾਂ ਜਿਹੜੀਆਂ ਦੁੱਧ ਦੀਆਂ ਇਹਦੇ 'ਚ ਪਾ ਲੈਣੀਆਂ ਵਾ ਤਾਂ ਕਿ ਆਪਾਂ ਇਹਨੂੰ ਚੰਗੀ ਤਰ੍ਹਾਂ ਰਗੜ ਸਕੀਏ। ਜ਼ਿਆਦਾ ਵੀ ਪੈ ਜਾਊਗਾ ਤੇ ਕੋਈ ਗੱਲ ਨਹੀਂ, ਕਿਉਂਕਿ ਜਿਹੜੀ ਮਿੱਟੀ ਹੈ ਇਹਨੂੰ ਸੋਕ ਲੈਂਦੀ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਦੇ ਨਾਲ ਰਗੜਨਾ ਵਾ ਚੰਗੀ ਤਰ੍ਹਾਂ। ਆਪਾਂ ਇਹਦਾ ਇੱਕ ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰ ਲੈਣਾ। ਜੇ ਤੁਹਾਡੇ ਕੋਲ ਦੁੱਧ ਨਹੀਂ ਹੈ ਤਾਂ ਤੁਸੀਂ ਉਹਦੀ ਜਗ੍ਹਾ ਗੁਲਾਬ ਜਲ ਵੀ ਪਾ ਸਕਦੇ ਆ। ਦੁੱਧ ਜਿਹੜਾ ਵਾ ਸਭ ਤੋਂ ਬੈਸਟ ਰਹਿੰਦਾ, ਇਸ ਕਰਕੇ ਆਪਾਂ ਇਹਦੇ ਵਿੱਚ ਦੁੱਧ ਪਾਇਆ। ਜੇ ਤੁਸੀਂ ਚਾਹੋ ਤੇ ਗੁਲਾਬ ਜਲ ਦਾ ਵੀ ਇਸ ਜਗ੍ਹਾ ਇਸਤੇਮਾਲ ਕਰ ਸਕਦੇ ਆ। ਜਿਨ੍ਹਾਂ ਨੂੰ ਨਹੀਂ ਸ਼ੂਟ ਕਰਦਾ ਗੁਲਾਬ ਜਲ ਉਹ ਦੁੱਧ ਪਾ ਲੈਣ, ਜਿਨ੍ਹਾਂ ਨੂੰ ਗੁਲਾਬ ਦੁੱਧ ਸ਼ੂਟ ਕਰਦਾ ਦੁੱਧ ਪਾ ਲੈਣ, ਕਿਉਂਕਿ ਦੁੱਧ ਦੇ ਨਾਲ ਨਾ ਬਹੁਤ ਵਧੀਆ ਇਹਦਾ ਫਾਇਦਾ ਹੁੰਦਾ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਰਗੜ ਕੇ ਇਹਦੀ ਜਿਹੜੀ ਆ ਕਰੀਮ ਬਣਾ ਲੈਣੀ ਆ। ਕਰੀਮ ਬਣਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੁਟਕੀ ਜਿਹੜੀ ਆ ਆਪਣੀ ਇਹ ਫਟਕੜੀ ਪੀਸੀ ਹੋਈ ਪਾਵਾਂਗੇ, ਸਿਰਫ ਇੱਕ ਚੁਟਕੀ ਮਾਤਰ, ਇਸ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਪਾਉਣੀ ਆ। ਤੇ ਦੋ ਤੋਂ ਤਿੰਨ ਬੂੰਦਾਂ ਆਪਾਂ ਪਾਵਾਂਗੇ ਬਦਾਮ ਤੇਲ ਦੀਆਂ, ਉਹ ਵੀ ਆਪਾਂ ਡਰੋਪਰ ਦੇ ਨਾਲ ਪਾਵਾਂਗੇ, ਕਿਉਂਕਿ ਫਿਰ ਜੇ ਦੂਸਰੀ ਜਗ੍ਹਾ ਆਪਾਂ ਪਲਟ ਕੇ ਪਾਵਾਂਗੇ ਤੇ ਬਹੁਤ ਜ਼ਿਆਦਾ ਕਦੀ ਕਦੀ ਪੈ ਜਾਂਦਾ ਵਾ, ਇਸ ਕਰਕੇ ਆਪਾਂ ਡਰੋਪ ਦੇ ਨਾਲ ਦੋ ਤੋਂ ਤਿੰਨ ਬੂੰਦਾਂ ਪਾਵਾਂਗੇ। ਤੇ ਚਲੋ ਪਹਿਲਾਂ ਆਪਾਂ ਇਹਨੂੰ ਪੀਸ ਕੇ ਇਹਦਾ ਪੇਸਟ ਤਿਆਰ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਇਹਨੂੰ ਲਗਾਉਣਾ ਵਾ।
ਇੱਧਰ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਜਾਫਲ ਨੂੰ ਜਿਹੜਾ ਵਾ ਰਗੜ ਲਿਆ ਵਾ। ਇਹ ਜਾਫਲ ਜਿਹੜਾ ਪੰਜ ਕੁ ਰੁਪਏ ਦਾ ਪੰਸਾਰੀ ਦੀ ਦੁਕਾਨ ਤੋਂ ਮਿਲਦਾ। ਇੱਧਰ ਦੇਖੋ, ਆਪਾਂ ਇੰਨੀ ਕੁ ਸਿਰਫ ਮਾਤਰ ਇੰਨੀ ਕੁ ਹੀ ਇਹਦੇ ਵਿੱਚ ਜਿਹੜੀ ਆ ਫਟਕੜੀ ਜਿਹੜੀ ਆ ਪਾਉਣੀ ਆ, ਤੇ ਇਹਨੂੰ ਪੀਸ ਕੇ ਜ਼ਿਆਦਾ ਚਿਰ ਰੱਖਣਾ ਨਹੀਂ ਆ, ਕਿਉਂਕਿ ਇਹ ਫਿਰ ਨਾ ਸੁੱਕਣ ਡੈ ਪੈਂਦਾ ਵਾ, ਜਿਹੜੀ ਮਿੱਟੀ ਇਹਨੂੰ ਸੋਖ ਲੈਂਦੀ ਆ। ਇੱਧਰ ਆਪਾਂ ਦੇਖੋ, ਤਿੰਨ ਬੂੰਦਾਂ ਪਲੱਸ ਚਾਰ ਬੂੰਦਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾਤੀਆਂ ਵਾ ਬਦਾਮ ਰੋਗਨ ਤੇਲ ਦੀਆਂ, ਠੀਕ ਹੈ। ਜਦੋਂ ਆਪਾਂ ਪਹਿਲਾਂ ਥੋੜ੍ਹਾ ਜਿਹਾ ਦੁੱਧ ਪਾ ਕੇ ਪੀਸਿਆ, ਫਿਰ ਆਪਾਂ ਇਹਨੂੰ ਜਿਹੜਾ ਵਾ ਪੀਸਣ ਤੋਂ ਬਾਅਦ ਆਪਾਂ ਛੇਤੀ ਨਾਲ ਇਹਦੇ ਵਿੱਚ ਦੋਵੇਂ ਚੀਜ਼ਾਂ ਪਾਤੀਆਂ ਵਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਇਹ ਜਿਹੜਾ ਜਾਫਲ ਦੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤਾਂ ਕਿ ਜਿਹੜਾ ਸਾਰੀ ਕਰੀਮ ਦੇ ਵਿੱਚ ਸਾਡਾ ਜਿਹੜਾ ਵਾ ਪੇਸਟ ਵਾ ਚੰਗੀ ਤਰ੍ਹਾਂ ਮਿਕਸ ਹੋ ਜੇ ਤੇ ਸਾਰੀ ਕਰੀਮ ਦੇ ਵਿੱਚ ਜਿਹੜਾ ਆਪਾਂ ਫਟਕੜੀ ਨੂੰ ਤੇ ਤੇਲ ਨੂੰ ਚੰਗੀ ਤਰ੍ਹਾਂ ਰਲਾ ਲਈਏ। ਦਸ ਮਿੰਟ ਵੀ ਤੁਸੀਂ ਅਗਰ ਇਹਨੂੰ ਛੱਡਤਾ ਤੇ ਇਹ ਜਿਹੜਾ ਵਾ ਸਖਤ ਹੋਣ ਲੱਗ ਪੈਂਦਾ ਵਾ, ਕਿਉਂਕਿ ਦੁੱਧ ਜਿਹੜਾ ਵਾ ਨਾ ਜਾਫਲ ਬਹੁਤ ਛੇਤੀ, ਦੁੱਧ ਹੋਵੇ ਜਾਂ ਪਾਣੀ, ਬਹੁਤ ਛੇਤੀ ਸੋਕਦਾ ਵਾ। ਤੇ ਚਲੋ ਆਪਾਂ ਦੱਸਦੇ ਤੁਹਾਨੂੰ ਆਪਾਂ ਇਹਨੂੰ ਕਿਸ ਤਰ੍ਹਾਂ ਲਗਾਉਣਾ। ਆਪਾਂ ਕਰ ਲਿਆ ਹਮੇਸ਼ਾ ਦੀ ਤਰ੍ਹਾਂ ਆਪਾਂ ਜਿਹੜਾ ਹਮੇਸ਼ਾ ਦੀ ਤਰ੍ਹਾਂ ਆਪਾਂ ਜਿਹੜਾ ਵਾ ਫੇਸ ਆਪਣੇ ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ ਸੀ, ਤੇ ਇੱਧਰ ਥੋੜ੍ਹਾ ਜਿਹਾ ਜਾਫਲ ਜਿਹੜਾ ਲਿਬੜਿਆ ਸੀ ਤੇ ਮੈਂ ਉਹਨੂੰ ਵੀ ਥੋੜ੍ਹਾ ਸਾਫ਼ ਕਰ ਲਿਆ। ਤੇ ਇੱਕ ਜਾਫਲ ਦੇ ਨਾਲ ਤਿੰਨ ਤੋਂ ਚਾਰ ਵਾਰੀ ਆਪਾਂ ਫੇਸ ਤੇ ਨੂੰ ਲਗਾ ਸਕਦੇ ਹਾਂ। ਜਿਸ ਵੀ ਜਗ੍ਹਾ ਤੇ ਤੁਹਾਡੇ ਜੇ ਛਾਈਆਂ ਵਾ ਤੇ ਤੁਸੀਂ ਉਸ ਜਗ੍ਹਾ ਤੇ ਇਹਨੂੰ ਜਿਹੜਾ ਵਾ ਇੱਕਦਮ ਚੰਗੀ ਤਰ੍ਹਾਂ ਰਿਪਲਾਈ ਕਰੋ, ਚੰਗੀ ਤਰ੍ਹਾਂ ਲਗਾ ਦਿਓ। ਛਾਈਆਂ ਵੀ ਇਹਦੇ ਨਾਲ ਖਤਮ ਹੋ ਜਾਂਦੀਆਂ, ਜੇ ਤੁਹਾਡੇ ਫੇਸ ਤੇ ਕਿਸੇ ਤਰ੍ਹਾਂ ਦੇ ਵੀ ਦਾਗ ਆ ਉਹ ਵੀ ਖਤਮ ਹੋ ਜਾਂਦੇ ਆ। ਬਾਕੀ ਇਹਨੂੰ ਆਪਾਂ ਇੰਨੀ ਕੁ ਹੀ ਮਾਤਰਾ ਦੇ ਵਿੱਚ ਲਾਉਣਾ ਵਾ, ਜ਼ਿਆਦਾ ਆਪਾਂ ਮਾਤਰਾ ਦੇ ਵਿੱਚ ਇਹਨੂੰ ਨਹੀਂ ਲਗਾਉਣਾ ਵਾ, ਕਿਉਂਕਿ ਜਿਹੜਾ ਜਾਫਲ ਹੁੰਦਾ ਵਾ ਇਹ ਬਹੁਤ ਛੇਤੀ ਨਾਲ ਵਧੀਆ ਕੰਮ ਕਰਦਾ। ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਆਪਣੇ ਫੇਸ ਤੇ ਨਹੀਂ ਲਗਾਉਣਾ ਵਾ, ਬਿਲਕੁਲ ਹਿਸਾਬ ਹਿਸਾਬ ਨਾਲ ਆਪਾਂ ਲਗਾਉਣਾ ਵਾ। ਜਿਸ ਤਰ੍ਹਾਂ ਕਿ ਅੱਧਾ ਕੁ ਚਮਚ ਜੇ ਆਪਾਂ ਪੇਸਟ ਇਹਦਾ ਤਿਆਰ ਕਰ ਲਿਆ ਤੇ ਆਪਣੇ ਸਾਰੇ ਫੇਸ ਤੇ ਚੰਗੀ ਤਰ੍ਹਾਂ ਜਿਹੜਾ ਵਾ ਲੱਗ ਜਾਊਗਾ। ਸਾਰੇ ਫੇਸ ਤੇ ਆਪਾਂ ਇਹਨੂੰ ਇਸ ਤਰ੍ਹਾਂ ਉਂਗਲ ਦੀ ਮਦਦ ਦੇ ਨਾਲ ਇਸ ਤਰ੍ਹਾਂ ਘੁਮਾ ਲੈਣਾ ਵਾ। ਤੇ ਜਿਸ ਜਗ੍ਹਾ ਤੇ ਤੁਹਾਡੇ ਛਾਈਆਂ ਵਾ ਉੱਥੇ ਤੁਸੀਂ ਥੋੜ੍ਹਾ ਜ਼ਿਆਦਾ ਲਾ ਲਓ, ਜਾਂ ਦਾਗ ਆ ਉੱਥੇ ਵੀ ਤੁਸੀਂ ਲਗਾ ਲਓ। ਬਾਕੀ ਜੇ ਪੂਰੇ ਫੇਸ ਤੇ ਆਪਾਂ ਲਗਾਉਂਦੇ ਆ ਤੇ ਪੂਰੇ ਫੇਸ ਤੇ ਆਪਾਂ ਨਾਰਮਲ ਜਿਸ ਤਰ੍ਹਾਂ ਕੋਈ ਥੋੜ੍ਹੀ ਜਿਹੀ ਕਰੀਮ ਲੈ ਕੇ ਲਗਾਈ ਦੀ, ਉਸੇ ਤਰੀਕੇ ਨਾਲ ਲਗਾਉਣਾ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਪੰਜ ਮਿੰਟ ਤੱਕ ਇਸ ਤਰ੍ਹਾਂ ਆਪਣੀ ਸਕਿਨ ਤੇ ਜਿਹੜਾ ਵਾ ਇਹਦੀ ਉਂਗਲ ਦੀ ਮਦਦ ਦੇ ਨਾਲ ਹੀ ਖਾਲੀ ਮਸਾਜ ਕਰਨੀ ਆ, ਹੱਥ ਨਾਲ ਨਹੀਂ, ਜਿਹੜਾ ਆਪਣੀ ਸਕਿਨ ਦੇ ਵਾਲਾ ਅੰਦਰ ਚਲ ਜੇ। ਹਫਤੇ ਵਿੱਚ ਤੁਸੀਂ ਦੋ ਵਾਰ ਲਗਾ ਲਓ, ਬੈਸਟ ਰਿਜ਼ਲਟ ਜਿਹੜਾ ਤੁਹਾਨੂੰ ਇਹਦਾ ਮਿਲੂਗਾ ਹਫਤੇ 'ਚ ਦੋ ਵਾਰ ਤੁਸੀਂ ਲਗਾ ਲਿਆ ਤੇ।
ਚੰਗੀ ਤਰ੍ਹਾਂ ਮੈਨੂੰ ਫੇਸ ਤੇ ਲਗਾ ਲਿਆ ਆਪਾਂ ਤੇ ਪੰਜ ਮਿੰਟ ਇਹਨੂੰ ਮੈਂ ਮਲਿਆ ਚੰਗੀ ਤਰ੍ਹਾਂ। ਪੰਜ ਮਿੰਟ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਪੰਜ ਮਿੰਟ ਆਪਾਂ ਇਸ ਤਰ੍ਹਾਂ ਹੀ ਰੱਖਣਾ ਵਾ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀਆਂ ਆਪਾਂ ਜਿਹੜੀਆਂ ਚੀਜ਼ਾਂ ਪਾਈਆਂ, ਤੁਸੀਂ ਹਮੇਸ਼ਾ ਆਪਣੇ ਹੱਥ ਤੇ ਇੱਕ ਵਾਰੀ ਜ਼ਰੂਰ ਲਗਾ ਕੇ ਵੇਖੋ, ਕਿਉਂਕਿ ਹਰ ਇੱਕ ਚੀਜ਼ ਹਰ ਇੱਕ ਜਣੇ ਨੂੰ ਸੂਟ ਨਹੀਂ ਕਰਦੀ ਹੈ। ਇਸ ਲਈ ਤੁਸੀਂ ਜਦੋਂ ਵੀ ਕਦੇ ਕੋਈ ਚੀਜ਼ ਲਗਾਉਂਦੇ ਆ ਤੇ ਆਪਣੇ ਹੱਥ ਤੇ ਜ਼ਰੂਰ ਲਗਾਓ, ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਇਹ ਤੋਂ ਜਲਨ ਤਾਂ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਅਲਰਜੀ ਤਾਂ ਨਹੀਂ ਹੁੰਦੀ ਆ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਚੀਜ਼ ਨੂੰ ਆਪਣੇ ਫੇਸ ਤੇ ਲਗਾਓ, ਕਿਉਂਕਿ ਫੇਸ ਬਹੁਤ ਕੋਮਲ ਹੁੰਦਾ। ਹਰ ਇੱਕ ਦੀ ਸਕਿਨ ਜਿਹੜੀ ਹੁੰਦੀ, ਆਪਣੀ ਸਕਿਨ ਅਲੱਗ-ਅਲੱਗ ਹੁੰਦੀ, ਇਸ ਕਰਕੇ ਕਈਆਂ ਦੀ ਸਕਿਨ ਜਿਹੜੀ ਆ ਬਹੁਤ ਹੀ ਜ਼ਿਆਦਾ ਨਾਜ਼ੁਕ ਹੁੰਦੀ, ਇਸ ਕਰਕੇ ਉੱਤੇ ਹਰ ਇੱਕ ਚੀਜ਼ ਜਿਹੜੀ ਨਹੀਂ ਲਗਾਈ ਜਾ ਸਕਦੀ ਆ। ਇਸ ਕਰਕੇ ਪਹਿਲਾਂ ਕਦੇ ਵੀ ਤੁਸੀਂ ਕੋਈ ਚੀਜ਼ ਲਗਾਉਂਦੇ ਆ ਤੇ ਆਪਣੇ ਹੱਥ ਤੇ ਇੱਕ ਵਾਰੀ ਜ਼ਰੂਰ ਲਗਾਇਆ ਕਰੋ, ਕਿਉਂਕਿ ਫਿਰ ਜੇ ਤੁਹਾਨੂੰ ਸਕਿਨ ਤੇ ਕੋਈ ਕੁਛ ਵੀ ਨਹੀਂ ਲੱਗਣ ਦਿਆ ਤੇ ਫਿਰ ਆਪਣੇ ਫੇਸ ਤੇ ਲਗਾਓ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਵਾ ਨਾਰਮਲ ਪਾਣੀ ਨਾਲ ਧੋਵਾਂਗੇ, ਠੰਡੇ ਪਾਣੀ ਨਾਲ ਇੱਕਦਮ। ਇੱਕ ਨਾਰਮਲ ਹੁੰਦਾ, ਇੱਕ ਹੁੰਦਾ ਕਿ ਜਿਹੜਾ ਠੰਡਾ ਠੰਡਾ ਪਾਣੀ, ਉਹਦੇ ਨਾਲ ਆਪਾਂ ਫੇਸ ਨੂੰ ਧੋਵਾਂਗੇ, ਕਿਉਂਕਿ ਜਾਫਲ ਜਿਹੜਾ ਹੁੰਦਾ ਵਾ ਇਹਦੇ ਨਾਲ ਸਕਿਨ ਜਿਹੜੀ ਬਹੁਤ ਵਧੀਆ, ਬਹੁਤ ਜਲਦੀ ਸਕਿਨ ਤੋਂ ਦਾਗ ਖਤਮ ਹੁੰਦੇ, ਫਟਕੜੀ ਜਿਹੜੀ ਸਾਡੀ ਸਕਿਨ ਨੂੰ ਟਾਈਟ ਕਰਦੀ ਆ, ਜਿਹੜੇ ਸਾਡੇ ਓਪਨ ਪੋਰਸ ਜਿਹੜੇ ਖੁੱਲ੍ਹੇ ਹੁੰਦੇ ਉਹਨਾਂ ਨੂੰ ਸ਼ਰਿੰਕ ਕਰਕੇ ਸਾਡੀ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਮਦਦ ਕਰਦੀ ਆ। ਔਰ ਬਹੁਤ ਹੀ ਛੇਤੀ ਤੁਸੀਂ ਜਦੋਂ ਪਹਿਲੀ ਵਾਰ 'ਚ ਲਗਾ ਕੇ ਫੇਸ ਧੋ ਕੇ ਦੇਖੋਗੇ ਕਿ ਤੁਹਾਡਾ ਜਿਹੜਾ ਫੇਸ ਹੈ ਕਿੰਨਾ ਸੋਹਣਾ ਤੁਹਾਨੂੰ ਟਾਈਟ ਲੱਗੂਗਾ। ਬਾਕੀ ਕਲਰ ਤੇ ਇਹਦੇ ਨਾਲ ਦੋ ਤਿੰਨ ਟੋਨ ਜਿਹੜਾ ਵਾ ਬਿਲਕੁਲ ਫੇਅਰ ਹੋ ਜਾਂਦਾ। ਹਫਤੇ ਵਿੱਚ ਤੁਸੀਂ ਦੋ ਵਾਰ ਲਗਾ ਲਓ, ਤਿੰਨ ਵਾਰ ਲਗਾ ਲਓ, ਜੇ ਤੁਹਾਨੂੰ ਸੂਟ ਕਰਦੀ ਹੈ ਤੇ ਤੁਸੀਂ ਕਦੀ ਵੀ ਲਗਾ ਸਕਦੇ ਆ। ਤੇ ਬੈਸਟ ਵਾਸਤੇ ਤੇ ਤੁਸੀਂ ਦੋ ਤੋਂ ਤਿੰਨ ਵਾਰ ਲਗਾ ਲਓ, ਤਾਂ ਤੁਹਾਨੂੰ ਬੈਸਟ ਰਿਜ਼ਲਟ ਮਿਲੂਗਾ। ਕੰਮ ਦੇ ਨਾਲ ਜਿਹੜੀਆਂ ਆਪਾਂ ਘਰ ਦੇ ਵਿੱਚ ਹਮੇਸ਼ਾ ਆਪਣੇ ਕੋਲ ਚੀਜ਼ਾਂ ਮੌਜੂਦ ਰਹਿੰਦੀਆਂ, ਆਪਾਂ ਉਹੀ ਚੀਜ਼ਾਂ ਦੱਸਦੇ ਜਿਹੜੀ ਸਾਡੀ ਰਸੋਈ ਦੇ ਵਿੱਚ ਹੁੰਦੀਆਂ ਕਿ ਆਪਾਂ ਉਸ ਤੋਂ ਕਿਸ ਤਰ੍ਹਾਂ ਫਾਇਦਾ ਲੈ ਸਕਦੇ ਹਾਂ। ਇਹ ਥੋੜ੍ਹਾ ਜਿਹਾ ਛੋਟਾ ਜਿਹਾ ਕੰਮ ਆਪਾਂ ਕਰਕੇ ਆਪਾਂ ਘਰ ਦਾ ਕੋਈ ਵੀ ਕੰਮ ਕਰ ਸਕਦੇ ਹਾਂ, ਦੇ ਨਾਲ ਦੀ ਨਾਲ ਆਪਣਾ ਫੇਸ ਦੀ ਦੇਖਭਾਲ ਵੀ ਹੋ ਗਈ, ਕਿਉਂਕਿ ਭੈਣਾਂ ਕੋਲ ਇੰਨਾ ਟਾਈਮ ਅਲੱਗ ਤੋਂ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ ਵਾ। ਇਸੇ ਲਈ ਆਪਾਂ ਰਸੋਈ ਦੇ ਨਾਲ ਹੀ ਸੰਬੰਧਿਤ ਚੀਜ਼ਾਂ ਦੱਸਦੇ ਹਾਂ, ਤਾਂ ਕਿ ਤੁਹਾਨੂੰ ਪਾਰਲਰ ਜਾ ਕੇ ਟਾਈਮ ਕੱਢ ਕੇ ਆਪਣਾ ਉੱਥੇ ਜਾਣਾ ਨਾ ਪਵੇ, ਪੈਸੇ ਨਾ ਲਗਾਉਣੇ ਪੈਣ ਅਲੱਗ ਤੋਂ। ਇਸ ਕਰਕੇ ਤੁਸੀਂ ਥੋੜ੍ਹੇ ਤੇ ਸਸਤੇ ਵਿੱਚ ਜਿਹੜਾ ਵਧੀਆ ਵਾਲਾ ਜਿਹੜਾ ਰਿਜ਼ਲਟ ਉਹ ਪਾਓ ਤੇ ਤੁਹਾਡਾ ਫੇਸ ਜਿਹੜਾ ਬਹੁਤ ਸੋਹਣਾ ਵਧੀਆ ਚਮਕੇ। ਤੇ ਇਹਨੂੰ ਮੈਂ ਜਿਹੜਾ ਵਾ ਪੰਜ ਮਿੰਟ ਹੋ ਚੁੱਕੇ ਆ, ਆਪਾਂ ਇਹਨੂੰ ਫੇਸ ਨੂੰ ਕਰ ਲਾਂਗੇ ਸਾਫ਼। ਉਸ ਤੋਂ ਬਾਅਦ ਆਪਾਂ ਕੀ ਕਰਨਾ ਤੁਹਾਨੂੰ ਦੱਸਦੇ ਹਾਂ। ਫੇਸ ਆਪਾਂ ਜਿਹੜਾ ਵਾ ਨਾਰਮਲ ਪਾਣੀ ਨਾਲ, ਇੱਕਦਮ ਠੰਡੇ ਪਾਣੀ ਨਾਲ ਕਰ ਲਿਆ ਸਾਫ਼, ਬਿਲਕੁਲ ਫੇਸ ਜਿਹੜਾ ਸਾਫ਼ ਹੋ ਗਿਆ। ਇਹਨੂੰ ਮੋਇਸਚਰਾਈਜ਼ਰ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨੂੰ ਆਪਾਂ ਮੋਇਸਚਰਾਈਜ਼ਰ ਵੀ ਨਾਲ ਦੇ ਦਿੱਤਾ ਵਾ। ਉਸ ਤੋਂ ਇਲਾਵਾ ਤੁਸੀਂ ਹੱਥ ਦੇ ਉੱਤੇ ਸਿਰਫ ਦੋ ਤੋਂ ਤਿੰਨ ਕੁ ਬੂੰਦਾਂ ਜਿਹੜਾ ਦੁੱਧ ਲੈ ਲੈਣਾ, ਕੱਚਾ ਦੁੱਧ ਲੈ ਲੈਣਾ ਵਾ। ਉਸ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਆਪਣੇ ਹੱਥ ਤੇ ਇਹਨੂੰ ਇਸ ਤਰ੍ਹਾਂ ਕਰਕੇ ਪੰਜ ਕੁ ਮਿੰਟ ਲਈ ਤੁਸੀਂ ਇਸ ਤਰ੍ਹਾਂ ਆਪਣੇ ਫੇਸ ਤੇ ਦੁੱਧ ਦੇ ਨਾਲ, ਕੱਚੇ ਦੁੱਧ ਦੇ ਨਾਲ ਮਸਾਜ ਕਰਨੀ। ਕੱਚਾ ਯਾਨੀ ਕਿ ਉਬਾਲਿਆ ਹੋਇਆ ਵੀ, ਠੰਡਾ ਕੀਤਾ ਹੋਇਆ ਦੁੱਧ ਹੋਵੇ, ਤੇ ਇਸ ਤਰ੍ਹਾਂ ਮਸਾਜ ਕਰਕੇ ਤੁਸੀਂ ਮੁੜ ਕੇ ਤੁਸੀਂ ਫਿਰ ਤੋਂ ਨਾਰਮਲ ਪਾਣੀ ਨਾਲ ਧੋ ਲੈਣਾ। ਫੇਸ ਇੱਕਦਮ ਬਿਲਕੁਲ ਜਿਹੜਾ ਤੁਹਾਡਾ ਬਹੁਤ ਸੋਹਣਾ, ਬਹੁਤ ਇੱਕਦਮ ਸੌਫਟ ਹੋ ਜਾਊਗਾ ਤੇ ਸਕਿਨ ਜਿਹੜੀ ਤੁਹਾਡੀ ਬਿਲਕੁਲ ਟਾਈਟ ਹੋ ਜਾਊਗੀ।
ਕਿਉਂਕਿ ਪਹਿਲੀ ਵਾਰ 'ਚ ਹੀ ਪਤਾ ਲੱਗ ਜਾਂਦਾ ਕਿ ਸਾਡੀ ਸਕਿਨ ਕਿੰਨੀ ਸੋਹਣੀ ਟਾਈਟ ਹੋਈ ਤੇ ਕਿੰਨਾ ਵਧੀਆ ਜਿਹੜਾ ਬਹੁਤ ਸੋਹਣਾ ਵਧੀਆ ਵਾਲਾ ਗਲੋ ਕਰਨ ਦੀ ਆ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।